ਅੱਜ ਮਾਨ ਸਰਕਾਰ ਨੇ ਕੈਬਨਟ ਮੀਟਿੰਗ ਕਰਕੇ ਇਤਿਹਾਸਿਕ ਫੈਸਲੇ ਲਏ ਆ ਪੰਜਾਬ ਦੇ ਲੋਕਾਂ ਵਾਸਤੇ ਜਿਹੜੇ ਕੈਸੂਲ ਬਹੁਤ ਵੱਡੀ ਇੱਕ ਔਕੜ ਦੇ ਵਿੱਚ ਮੁਸ਼ਕਲ ਦੇ ਵਿੱਚੋਂ ਲੰਘ ਰਹੇ ਆ ਜਿਹੜੇ ਬੜੇ ਭਿਆਨਕ ਕਿਸਮ ਦੇ ਸਵਾਰੀ ਹੜ ਆਏ ਆ ਉਹਦੇ ਨਾਲ ਲੋਕਾਂ ਦਾ ਬਹੁਤ ਜਾਨੀ ਔਰ ਮਾਲੀ ਨੁਕਸਾਨ ਹੋਇਆ ਉਹਦੇ ਵਾਸਤੇ ਜੋ ਲੋਕਾਂ ਦੇ ਕਨਸਰਨ ਹੈ ਜਿਵੇਂ ਲੋਕਾਂ ਨੇ ਕਿਹਾ ਵੀ ਸਾਡੇ ਖੇਤ ਦੇ ਵਿੱਚ ਸਿਲਟ ਆ ਗਈ ਘਾੜ ਆ ਗਈ ਅਸੀਂ ਅਗਲੀ ਫਸਲ ਕਿੱਦਾਂ ਵੇਚਾਂਗੇ ਉਹਦੇ ਵਾਸਤੇ ਫੈਸਲਾ ਕੀਤਾ ਵੀ ਜਿਹੜਾ ਖੇਤ ਉਸੇ ਦੀ ਰੇਤ ਤੇ ਜਿਹੜੀ ਤੁਹਾਡੇ ਸਿਲਟ ਆ ਗਈ ਹੈ ਉਹ ਤੁਹਾਡੀ ਹੈ ਤੁਸੀਂ ਉਹਨੂੰ ਵੇਚ ਦਿਓ ਜਾਂ ਕਿਸੇ ਆਪਣੇ ਕੰਮ ਲਈ ਵਰਤ ਲਓ ਭਰਤ ਪਾਣ ਲਈ ਜਾਂ ਹੋਰ ਕੰਮ ਵਾਸਤੇ ਔਰ ਪੂਰਾ ਇੱਕ ਪਹਿਲੀ ਵਾਰੀ ਰਿਕਾਰਡ ਜਿਹੜਾ ਹੈਗਾ ਉਹ 20000 ਰੁਪਏ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ ਔਰ ਜਿਹੜੀ ਛਮਾਈ ਦੀ ਕਿਸ਼ਤ ਹੁੰਦੀ ਆ ਉਸ ਵਾਰੀ ਮਾਫ ਕੀਤੀ ਆ ਤੇ ਉਹਦੇ ਤੇ ਵਿਆਜ ਵੀ ਨਹੀਂ ਦੇਣਾ ਪਏਗਾ ਸੋ ਇਹ ਕੁਝ ਫੈਸਲੇ ਲਏ ਅੱਜ ਉਹਨਾਂ ਦੇ ਰਾਹਤ ਵਾਸਤੇ ਬਾਕੀ ਜਿਹੜਾ ਹੈ ਕਿ ਜਿਹੜੇ ਫਸਲਦਾਰ ਜਿਹੜਾ ਨੁਕਸਾਨ ਹੋਇਆ ਉਹਦਾ ਤਾਂ ਮੁਆਵਜ਼ਾ ਜਿਹੜਾ ਹੈਗਾ ਤੁਹਾਨੂੰ ਤੁਰਤ ਦਿੱਤਾ ਜਾਏਗਾ ਇਹਦੇ ਨਾਲ ਤੁਹਾਡਾ ਘਰ ਦਾ ਨੁਕਸਾਨ ਹੋ ਗਿਆ ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹ ਵੀ ਸਰਵੇ ਕਰਕੇ ਤੁਹਾਨੂੰ ਜਿਹੜਾ ਬਹੁਤ ਜਲਦੀ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ ਇਹਦੇ ਨਾਲ ਨਾਲ ਜਿਹੜੇ ਬੰਦਿਆਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਆ ਉਹਨਾਂ ਵਾਸਤੇ 4 ਲੱਖ ਰੁਪਏ ਦਾ ਐਕਸਕਿਊਰ ਹੋਰ ਵੀ ਉਹਨਾਂ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਹੈ ਪਰਿਵਾਰ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਏਗੀ ਔਰ ਚੇਚੇ ਤੌਰ ਤੇ ਫੜਾ ਕਰਕੇ ਗੰਦੇ ਪਾਣੀ ਨਾਲ ਮੱਖੀਆਂ ਮਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਵਾਸਤੇ ਮਲੇਰੀਆ ਡੇਂਗੀ ਚਿਕਨਗੁਨੀਆ ਡਾਇਰੀਆ ਕੋਲਰਾ ਇਹਨਾਂ ਦੀ ਸਾਰਿਆਂ ਦੀ ਰੋਕਥਾਮ ਲਈ ਇਕੱਲੇ ਇਕੱਲੇ ਪਿੰਡ ਦੇ ਵਿੱਚ ਕੈਂਪ ਲਗਾ ਕੇ ਮੱਲੇ ਦੇ ਵਿੱਚ ਕੈਂਪ ਲਗਾ ਕੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਪੀਣ ਵਾਲੇ ਸਾਫ ਪਾਣੀ ਦਾ ਬੰਦੋਬਸਤ ਕੀਤਾ ਜਾਏਗਾ ਔਰ ਜਿੱਥੇ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ 104 ਨੰਬਰ ਐਮਰਜੈਂਸੀ ਨੰਬਰ ਹੈ ਯਾਦ ਰੱਖਣਾ ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਜਾ ਡੌਗ ਬਾਈਟ ਹੋ ਜਾਏ ਜਾਂ ਕੋਈ ਬੰਦਰ ਜਾਂ ਹੋਰ ਕੋ ਜੰਗਲੀ ਜਾਨਵਰ ਕੱਟ ਲੇ ਤਾਂ ਉਸੇ ਵੇਲੇ 104 ਨੰਬਰ ਤੇ ਕਾਲ ਕਰੋ ਤੁਹਾਨੂੰ 5-7 ਮਿੰਟ ਦੇ ਵਿੱਚ ਕਾਲ ਆ ਜਾਏਗੀ ਔਰ ਅੱਧੇ ਘੰਟੇ ਵਿੱਚ ਤੁਹਾਡੇ ਕੋਲ ਮੈਡੀਕਲ ਕੋਈ ਦਿੱਕਤ ਹੋਵੇ ਕੋਈ ਗਰਭਤੀ ਔਰਤ ਹੋਵੇ ਉਹਨੂੰ ਮਦਦ ਦੀ ਲੋੜ ਹੈ 104 ਨੰਬਰ ਤੇ ਕਾਲ ਕਰੋ ਤੇ ਤੁਰੰਤ ਮਦਦ ਪਹੁੰਚੇਗੀ ਔਰ ਪੰਜਾਬ ਸਰਕਾਰ ਸਾਰੇ ਜਿੰਨੇ ਵੀ ਸਾਡੇ ਹੈਗੇ ਆ ਚਾਹੇ ਸਰਕਾਰੀ ਅਫਸਰ ਹੈ ਐਮਐਲਏ ਹੈ ਮੰਤਰੀ ਆਸੀਂ ਦਿਨ ਰਾਤੇ ਕਰਾਂਗੇ ਤਾਕ ਸਾਡੇ ਪ੍ਰਾਣਾ ਭਰਾਵਾਂ ਦੇ ਜਿਹੜਾ ਹੈਗਾ ਕਿਸੇ ਕਿਸਮ ਦਾ ਕਸ਼ਟ ਨਾ ਹੋਵੇ ਤੇ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ ਅਸੀਂ 24 ਘੰਟੇ ਤੁਹਾਡੇ ਨਾਲ ਆ ਦੇਖੋ ਅੱਜ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਆ ਲੋਕਾਂ ਨੂੰ ਲੋਕਾਂ ਦੇ ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ ਯਾਨੀ ਕਿ ਜਿਹੜੀ ਮਿੱਟੀ ਆ ਜਿਹੜੀ ਪਾਣੀ ਦੇ ਨਾਲ ਜਾਂ ਰਿਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ ਉਹਨੂੰ ਚੱਕਨ ਦੀ ਕਿਸਾਨ ਨੂੰ ਮਜਾਜ਼ਤ ਦੇ ਦਿੱਤੀ ਗਈ ਹੈ ਇਹ ਕਿਹੜਾ ਤੁਸੀਂ ਵੱਡਾ تیر ਮਾਰਤਾ ਇਹ ਤਾਂ ਹੱਕ ਹੀ ਬੰਦ ਹੈ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਰਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਆਸਤੇ ਕਿਉਂਕਿ ਉਹਨੇ ਕਣਕ ਦੀ ਬਜਾਈ ਕਰਨੀ ਹੈ ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਨਾ ਕੇਵਲ ਉਹਰੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਰੇ ਆਸਤੇ ਪੱਕੇ ਤੌਰ ਤੇ ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ ਉਰੇ ਆਸਤੇ ਜਿਹਨੂੰ ਪਰਮਿਸ਼ਨ ਲੈਣੀ ਪੈਂਦੀ ਉਹਦੇ ਆਸਤੇ ਵੀ ਦੂਰੇ ਤੇ ਐਫ ਆਈ ਆਰ ਦਰਜ ਕੀਤੀਆਂ ਜਾਂਦੀਆਂ ਨੇ ਦੂਸਰਾ ਤੁਸੀਂ ਕਿਹਾ ਕਿ 20000 ਰੁਪਇਆ ਸੀ ਪ੍ਰਤੀ ਏਕੜ ਦੇਣ ਲੱਗੇ ਐ ਕਿੱਲੇ ਦਾ ਭਾਈ ਸਾਹਿਬ 20000 ਏਕੜ ਤਾਂ ਉਹਨੂੰ ਤੇਲ ਨਾਲ ਉਹ ਮਿੱਟੀ ਚੱਕਦੇ ਲੱਗ ਜਾਣਾ ਹੈ ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ 4-4 ਫੁੱਟ ਜਾਂ 3-3 ਫੁੱਟ ਉਹਨੂੰ ਕਣਕ ਦੀ ਵਜਾਈ ਉਹਨੇ ਕਰਨੀ ਹੈ ਔਰ 60-70000 ਰੁਪਏ ਦਾ ਉਰੀ ਜਿਹੜੀ ਅ ਛੋਨੇ ਦੀ ਜਾਨੀ ਕਿ ਚੌੜਾ ਦੀ ਜਿਹੜੀ ਵਜਾਈ ਸੀ ਉਹ ਵਰੀ ਸਾਰੀ ਫਸਲ ਬਰਬਾਦ ਹੋ ਗਈ ਹੈ ਅੱਗੇ ਘੜਕ ਦੀ ਵਜਾਈਆ ਸੀ ਉਹ ਫੇਰ ਚਾਹੀਦਾ ਹੈ ਤੇਰ ਚਾਹੀਦਾ ਉਹਨੂੰ ਬੀ ਚਾਹੀਦਾ ਮੈਂ ਗਿਆ ਸੀ ਪਰਸੋਂ ਮੈਂ ਤੇ ਬਗੀਲ ਸਾਹਿਬ ਕਿਸੇ ਦੇ ਘਰੇ ਜਿਨ੍ਹਾਂ ਕੋਲੇ 2 ਏਕੜ ਜ਼ਮੀਨ ਠੇਕੇ ਤੇ ਲਈ ਸੀ ਜਿਨ੍ਹਾਂ ਨੇ 2 ਏਕੜ ਆਪਣੀ ਜ਼ਮੀਨ ਸੀ ਤੇ 1 ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ ਹੁਣ 2 ਏਕੜ ਦਾ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ 3 ਏਕੜ ਠੇਕੇ ਆਲੀ ਉਹ ਕੀ ਜਿਹੜਾ ਠੀਕਾ ਭਰਿਆ ਹੋਇਆ ਸੀਗਾ 70 70 80 80 ਹਜ਼ਾਰ ਰੁਪਇਆ ਹੁਣ ਤੁਸੀਂ ਉਹਨੂੰ 20 ਹਜ਼ਾਰ ਰੁਪਇਆ ਦਿਓਗੇ ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ ਅ ਅੰਡੇ ਦਾ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਇੱਕ ਵਾਰੀ ਕਹਿਣ ਨੂੰ ਗੱਲ ਤੁਸੀਂ ਸੁਨੇਹਾ ਲਾਤਾ ਵੀ ਅਸੀਂ ਇਦਾਂ ਮੁਆਵਜ਼ਾ ਦੇਵਾਂਗੇ ਲੇਕਿਨ ਮਿਲਿਆ ਕਿਸੇ ਨੂੰ ਨਹੀਂ ਸੋ ਮੇਰੀ ਬੇਨਤੀ ਆ ਕਟੋ ਕਟ 50 ਹਜ਼ਾਰ ਰੁਪਿਆ ਪੰਜਾਬ ਦੀ ਸਰਕਾਰ ਦੇਵੇ ਤੇ ਕਟੋ ਕਟ 50 ਹਜ਼ਾਰ ਰੁਪਿਆ ਕੇਂਦਰ ਸਰਕਾਰ ਦੇਵੇ ਤਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ ਨੁਕਸਾਨ ਪੂਰਾ ਹੋਣਾ ਹੈ ਫਿਰ ਘਰਾਂ ਦਾ ਫਿਰ ਪਸ਼ੂਆਂ ਦਾ ਫਿਰ ਜਿਨ੍ਹਾਂ ਦੇ ਤਰੇੜਾ ਆ ਗੀਆਂ ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ ਇਹ ਮੈਨ ਮੇਡ ਹੈ ਇਹ ਕੁਦਰਤੀ ਆਫਤ ਤਾਂ ਅਗਰ ਹੁੰਦੀ ਤਾਂ 25% 25% ਹੀ ਕੇਵਲ ਨੁਕਸਾਨ ਹੋਣਾ ਸੀਗਾ لیکن 75% ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ ਭਾਖੜਾ ਡੈਮ ਤੇ ਤੁਸੀਂ ਰਾਬੀ ਨੂੰ ਤਰੀਕੇ ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤੇ ਸ਼ਾਇਦ ਇਹਨਾਂ ਨੁਕਸਾਨ ਨਾ ਹੁੰਦਾ ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਕਿਤੇ ਤੁਸੀਂ ਇਹਦਾ دریاਵਾ ਦੀ ਖਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਸੋ ਮੇਰੀ ਬੇਨਤੀ ਹੈ ਕਿ ਇਹ 50000 ਰੁਪਿਆ ਕੀਤਾ ਜਾਵੇ ਅਗਰ ਅਰਾਂਸਮੈਂਟ ਕਰਨੀ ਹੈ ਔਰ ਨਾਲ ਨਾਲ ਪਸ਼ੂਆਂ ਦਾ ਜਿਹੜੇ ਲੋਕਾਂ ਦੇ ਘਟ ਹੈਗੇ ਉਹਨਾਂ ਦਾ ਤੇ ਆਹ ਰੇਤ ਚੱਕਣ ਵਾਲਾ ਜਿਹਦਾ ਤੁਸੀਂ ਕੰਮ ਕੀਤਾ ਇਹ ਪੱਕੇ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਤਾਂ ਜੋ ਆਪਣੀ ਜ਼ਮੀਨ ਚੋ ਜਦੋਂ ਮਰਜ਼ੀ ਉਹ ਜਿਹੜੀ ਚੀਜ਼ ਮਰਜ਼ੀ ਚੱਕ ਕੇ ਵੇਚ ਸਕਦਾ ਹੋ